ਇੱਕ ਮਾਮਲਾ ਸਾਹਮਣੇ ਆਇਆ, ਡੇਵਿਡ ਸਾਹਿਬ ਕੋ ਪੁੱਛਦੇ ਹਾਂ। ਡੇਵਿਡ ਸਾਹਿਬ ਕਾਫੀ ਇਹਦੇ ਪਿੱਛੇ ਲੱਗੇ ਸੀਗੇ ਕਿ ਜਾਲੀ ਵਕੀਲ ਕਹਿ ਸਕਦਾ ਡੇਵਿਡ ਸਾਹਿਬ ਉਹਨਾਂ ਨੂੰ?
ਹੁਣ ਤਾਂ ਕਹਿ ਸਕਦੇ ਹੋ ਜੀ, ਹੁਣ ਤਾਂ ਸਾਬਤ ਹੀ ਹੋ ਗਿਆ ਕਿ ਜਾਅਲੀ ਵਕੀਲ ਨੇ ਜੀ। ਇਹ ਦੋ ਹਜ਼ਾਰ ਸੋਲਾਂ ਤੋਂ ਕੋਰਟ 'ਚ ਕੰਮ ਕਰ ਰਿਹਾ ਸੀ। ਆਫੈਂਸ ਲੱਗੇ ਨੇ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਅਠਾਹਠ, ਇਕਹੱਤਰ।
ਜੀ, ਲੇਕਿਨ ਇਲਜ਼ਾਮ ਲੱਗੇ ਸੀ ਤੁਸੀਂ ਡਿਗਰੀ ਦਵਾਈ ਸੀਗੀ।
ਹਾਂਜੀ, ਉਹਨੇ ਲਾਏ ਸੀ ਇਲਜ਼ਾਮ, ਲੇਕਿਨ ਕਿਸੇ ਵੀ ਜਗ੍ਹਾ ਦੇ ਉੱਤੇ, ਕਿਸੇ ਵੀ ਪਲੇਟਫਾਰਮ ਤੇ, ਚਾਹੇ ਉਹ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਹੋਵੇ, ਚਾਹੇ ਪੁਲਿਸ ਡਿਪਾਰਟਮੈਂਟ ਹੋਵੇ, ਕਿਤੇ ਸਾਬਤ ਨਹੀਂ ਕਰ ਸਕਿਆ ਜੀ। ਉਹ ਤਾਂ ਉਹਨੇ ਤਾਂ ਲਾਏ ਸੀ ਤਾਂ ਕਿ ਮੈਨੂੰ ਉਹ ਪ੍ਰੈਸ਼ਰਾਈਜ਼ ਕਰ ਸਕੇ ਕਿ ਮੈਂ ਆਪਣੀ ਕੰਪਲੇਂਟ ਕਿਸੇ ਢੰਗ ਨਾਲ ਵਾਪਸ ਲੈ ਲਾਂ। ਉਹ ਜਿਹੜੀ ਪਾਸ ਸੀ, ਉਹ ਜਾਅਲੀ ਪਲੱਸ ਟੂ ਬਣਾਈ ਹੈ ਕਿਸੇ ਫੇਕ ਬੋਰਡ ਦੀ।
ਅੱਛਾ।
ਉਹ ਜੇ ਅਸੀਂ ਗੂਗਲ ਤੇ ਵੀ ਚੈੱਕ ਕਰਦੇ ਹਾਂ ਤਾਂ ਉਹ ਬੋਰਡ ਜਿਹੜਾ ਫੇਕ ਆਂਦਾ ਗੂਗਲ ਦੇ ਉੱਤੇ।
ਮਤਲਬ ਇੱਕ ਡਿਗਰੀ ਲੈਣ ਪਿੱਛੇ ਜਾਂ ਕੋਰਟ ਦੇ ਵਿੱਚ ਕਾਲਾ ਕੋਟ ਦਿਖਾਉਣ ਵਾਸਤੇ ਬੈਠਾ ਸੀ?
ਸਿਰਫ ਕਾਲਾ ਕੋਟ ਦਿਖਾਉਣ ਲਈ ਔਰ ਮੋਰ ਓਵਰ ਲੋਕਾਂ ਨਾਲ ਠੱਗੀਆਂ ਮਾਰਨ ਲਈ।
ਤੇ ਉਹ ਸਟਿੱਕਰ ਲਗਾਉਣ ਵਾਸਤੇ ਕਿ Punjab and Haryana High Court advocate.
Advocate, ਬਿਲਕੁਲ ਬਿਲਕੁਲ।
ਇਹਦੀ ਸਰਕਾਰ ਆ, ਜ਼ਿਲ੍ਹਾ ਪ੍ਰੈਜ਼ੀਡੈਂਟ ਆ, ਜੇ ਅਸੀਂ ਜਾਲੀ ਹੁੰਦੇ ਸਾਡੇ ਤੇ ਪਰਚੇ ਹੋਏ ਹੋਣੇ ਸੀ ਭਾਜੀ। ਇਹ ਸਭ ਤੋਂ ਇਹ ਕਿੰਨੀ ਮੰਨਣ ਵਾਲੀ ਗੱਲ ਵੀ ਇਹਦੇ ਤੇ ਅਸੀਂ ਪਰਚਾ ਕਰਾਉਣ ਲਈ ਸਾਨੂੰ ਤਿੰਨ ਸਾਲ ਮਿਹਨਤ ਕਰਨੀ ਪਈ ਭਾਜੀ ਇਸ ਪਿੱਛੇ। ਬਾਰ ਕੌਂਸਲ ਅਸੀਂ ਚੰਡੀਗੜ੍ਹ ਦੇ ਘੱਟੋ ਘੱਟ ਮਹੀਨੇ ਦੇ ਦਸ ਗੇੜੇ ਲਾਏ ਭਾਜੀ। ਜੇ ਅਸੀਂ ਜਾਲੀ ਹੁੰਦੇ, ਮੇਰੇ ਹਿਸਾਬ ਨਾਲ ਇਹਦੇ ਚੁਟਕੀ ਦਾ ਕੰਮ ਸੀ ਭਾਜੀ ਪਰਚਾ ਕਰਾਉਣਾ ਸਾਡੇ ਤੇ। ਪਰਚਾ ਨਹੀਂ ਹੋਇਆ, ਇਨ ਦਾ ਸੈਂਸ ਅਸੀਂ ਭਾਜੀ ਜੈਨੂਅਨ ਆ।
ਕਿਤੇ ਜਾਣ ਦੀ ਲੋੜ ਨਹੀਂ, ਆਪਣੇ ਆਪ ਹੀ ਡਿਗਰੀ ਬਣਾਉਂਦੇ ਨੇ, ਆਪਣੇ ਆਪ ਹੀ ਸਰਟੀਫਿਕੇਟ ਬਣਾਉਂਦੇ ਨੇ, ਆਪਣੇ ਆਪ ਹੀ ਬਾਰ ਕੌਂਸਲ ਦਾ ਲਾਇਸੈਂਸ ਬਣਾਉਂਦੇ ਨੇ। ਇਹ ਤਾਂ ਬਾਅਦ ਚ ਜਾ ਕੇ ਪਤਾ ਲੱਗਦਾ ਜੀ ਇਹ ਐਨਰੋਲਮੈਂਟ ਨੰਬਰ ਹੀ ਕਿਸੇ ਹੋਰ ਦਾ ਯੂਜ਼ ਕਰ ਰਹੇ ਨੇ। ਤਾਂ ਹੀ ਤਾਂ ਇੱਥੇ ਚਾਰ ਚਾਰ ਸੌ ਤੋਂ ਉੱਪਰ ਜ਼ਿਆਦਾ ਜਿਹੜੇ ਜਾਲੀ ਵਕੀਲ ਹੋ ਗਏ ਨੇ। ਇਹੀ ਕਾਰਨ ਹੋਏ ਨੇ ਕਿਉਂਕਿ ਹਾਲੀ ਤੱਕ ਵੈਰੀਫਿਕੇਸ਼ਨ ਨਹੀਂ ਹੋ ਪਾ ਰਹੀ ਹੈ। ਔਰ ਸਾਡੀਆਂ ਡਿਗਰੀਆਂ ਸੀ ਮੀਡੀਆ ਦੇ ਵਿੱਚ ਨੇ, ਜਿਹੜਾ ਮਰਜ਼ੀ ਜਾ ਕੇ ਚੈੱਕ ਕਰਾ ਲਵੇ। ਇਹ ਤਾਂ ਤਾਂ ਹੈ ਨਾ ਸਾਨੂੰ ਟਾਈਮ ਸਾਨੂੰ ਟਾਈਮ ਲੱਗਾ ਇਹਦੇ ਉੱਤੇ ਕਾਰਵਾਈ ਕਰਾਉਣ ਨੂੰ, ਟਾਈਮ ਜ਼ਰੂਰ ਲੱਗਾ ਸਾਨੂੰ, ਸਾਡਾ ਪੂਰਾ ਜ਼ੋਰ ਲੱਗ ਗਿਆ ਜੀ।
ਕੀ ਹੁਣ ਲਾਇਸੈਂਸ ਕੈਂਸਲ ਹੋਣਗੇ ਇਹਨਾਂ ਦੇ?
ਲਾਇਸੈਂਸ ਹੈ ਹੀ ਨਹੀਂ, ਕੈਂਸਲ ਕਿੱਥੋਂ ਹੋਣੇ ਆ? ਜਾਲੀ ਲਾਇਸੈਂਸ ਹੈ, ਕਿਸੇ ਦਾ ਪੀ ਨੰਬਰ ਯੂਜ਼ ਕੀਤਾ ਹੈ। ਲਾਇਸੈਂਸ ਹੋਊਗਾ ਤਾਂ ਹੀ ਕੈਂਸਲ ਹੋਊਗਾ ਨਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਵਕਾਲਤ ਕਰਨ ਦੇ ਸ਼ੌਕੀਨ ਹੋ ਤਾਂ ਵਕਾਲਤ ਜਿਹੜੀ ਹੈ ਪੜ੍ਹ ਲਿਖ ਕੇ ਵਕਾਲਤ ਕੀਤੀ ਜਾਂਦੀ ਹੈ ਜਾਂ ਗ੍ਰੈਜੂਏਟ ਹੋਵੋ, ਉਸ ਤੋਂ ਬਾਅਦ ਐਲ ਐਲ ਬੀ ਕਰ ਸਕਦੇ ਹੋ। ਲੇਕਿਨ ਇੱਕ ਮਾਮਲਾ ਸਾਹਮਣੇ ਆਇਆ, ਡੇਵਿਡ ਸਾਹਿਬ ਕੋ ਪੁੱਛਦੇ ਹਾਂ। ਡੇਵਿਡ ਸਾਹਿਬ ਕਾਫੀ ਇਹਦੇ ਪਿੱਛੇ ਲੱਗੇ ਸੀਗੇ ਕਿ ਜਾਲੀ ਵਕੀਲ ਕਹਿ ਸਕਦਾ ਡੇਵਿਡ ਸਾਹਿਬ ਉਹਨਾਂ ਨੂੰ?
ਹੁਣ ਤਾਂ ਕਹਿ ਸਕਦੇ ਹੋ ਜੀ, ਹੁਣ ਤਾਂ ਸਾਬਤ ਹੀ ਹੋ ਗਿਆ ਕਿ ਜਾਲੀ ਵਕੀਲ ਨੇ ਜੀ।
ਅਫੈਂਸ ਕਿਹੜੇ ਲੱਗੇ, ਕਿੰਨੇ ਸਾਲ ਤੋਂ ਕੋਰਟ ਦੇ ਵਿੱਚ ਕੰਮ ਕਰ ਰਿਹਾ ਸੀਗਾ?
ਇਹ ਦੋ ਹਜ਼ਾਰ ਸੋਲਾਂ ਤੋਂ ਕੋਰਟ 'ਚ ਕੰਮ ਕਰ ਰਿਹਾ ਸੀ। ਆਫੈਂਸ ਲੱਗੇ ਨੇ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਅਠਾਹਠ, ਇਕਹੱਤਰ।
ਜੀ, ਦੋ ਸਾਲ ਤੋਂ ਕਿੰਨੇ ਕੇਸ ਫੜੇ ਹੋਣੇ ਫਿਰ?
ਹੁਣ ਇਹ ਤਾਂ ਨਹੀਂ ਕਹਿ ਸਕਦੇ ਵੀ ਉਹਦੇ ਕਿੰਨੇ ਕੇਸ ਨੇ। ਆਪਾਂ ਨੂੰ ਤਾਂ ਪਹਿਲੀ ਵਾਰ ਮਿਲਿਆ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਜਦੋਂ ਇਲੈਕਸ਼ਨ ਲੜਿਆ ਸੀ ਉਹਨੇ।
ਲੇਕਿਨ ਇਲਜ਼ਾਮ ਲੱਗੇ ਸੀ ਤੁਸੀਂ ਡਿਗਰੀ ਦਵਾਈ ਸੀਗੀ।
ਹਾਂਜੀ, ਉਹਨੇ ਲਾਏ ਸੀ ਇਲਜ਼ਾਮ, ਲੇਕਿਨ ਕਿਸੇ ਵੀ ਜਗ੍ਹਾ ਦੇ ਉੱਤੇ, ਕਿਸੇ ਵੀ ਪਲੇਟਫਾਰਮ ਤੇ, ਚਾਹੇ ਉਹ ਬਾਰ ਕੌਂਸਲ ਪੰਜਾਬ ਐਂਡ ਹਰਿਆਣਾ ਹੋਵੇ, ਚਾਹੇ ਪੁਲਿਸ ਡਿਪਾਰਟਮੈਂਟ ਹੋਵੇ, ਕਿਤੇ ਸਾਬਤ ਨਹੀਂ ਕਰ ਸਕਿਆ ਜੀ। ਉਹ ਤਾਂ ਉਹਨੇ ਤਾਂ ਲਾਏ ਸੀ ਤਾਂ ਕਿ ਮੈਨੂੰ ਉਹ ਪ੍ਰੈਸ਼ਰਾਈਜ਼ ਕਰ ਸਕੇ ਕਿ ਮੈਂ ਆਪਣੀ ਕੰਪਲੇਂਟ ਕਿਸੇ ਢੰਗ ਨਾਲ ਵਾਪਸ ਲੈ ਲਾਂ।
ਜੀ।
ਪਰ ਮੈਂ ਪ੍ਰੈਸ਼ਰਾਈਜ਼ ਹੋਇਆ ਨਹੀਂ, ਮੈਂ ਤਾਂ ਆਪਣਾ ਫੋਨ ਸਾਰਾ ਕੁਝ ਦੇ ਦਿੱਤਾ ਸੀ ਪੁਲਿਸ ਨੂੰ ਕਿ ਤੁਸੀਂ ਵੈਰੀਫਾਈ ਕਰੋ ਵੀ ਇਹਦੇ ਨਾਲ ਮੇਰਾ ਕੋਈ ਸੰਪਰਕ ਨਿਕਲੇ ਦਾ ਮੇਰੇ ਤੇ ਮੈਂ ਤੇ ਪਰਚਾ ਰਜਿਸਟਰ ਕਰ
ਲੇਕਿਨ ਬਾਰ ਕੌਂਸਲ ਤੋਂ ਇੱਕ ਸਰਟੀਫਿਕੇਟ ਕਿੱਦਾਂ ਮਿਲ ਜਾਂਦਾ, ਡਿਗਰੀ ਕਿੱਦਾਂ ਮਿਲ ਜਾਂਦੀ ਹੈ? ਗ੍ਰੈਜੂਏਟ ਕੁਆਲੀਫਾਈਡ ਕਿੰਨਾ ਸੀ ਉਹ ਬੰਦਾ?
ਉਹ ਬੰਦਾ ਪਲੱਸ ਟੂ ਫੇਲ ਹੈ ਜੀ।
ਅੱਛਾ ਜੀ।
ਪਲੱਸ ਟੂ ਫੇਲ ਸੀ ਉਹ ਦੋ ਹਜ਼ਾਰ ਅੱਠ ਦੇ ਵਿੱਚ, ਔਰ ਉਹਨੇ ਬਾਰ ਕੌਂਸਲ ਦੇ ਵਿੱਚ ਜਦੋਂ ਮੈਂ ਕੰਪਲੇਂਟ ਕੀਤੀ, ਆਪਣੇ ਜਵਾਬ 'ਚ ਲਿਖਿਆ ਸੀ ਕਿ ਮੈਂ ਪਲੱਸ ਟੂ ਦੋ ਹਜ਼ਾਰ ਅੱਠ ਦੇ ਵਿੱਚ ਕੀਤੀ।
ਅੱਛਾ ਜੀ।
ਜਦ ਕਿ ਪਲੱਸ ਟੂ ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਬੋਰਡ ਦੇ ਵਿੱਚੋਂ ਫੇਲ ਸੀ। ਇਹ ਬਹੁਤ ਬਾਅਦ ਦੇ ਵਿੱਚ ਆ ਕੇ ਸਾਨੂੰ ਵੀ ਪਤਾ ਲੱਗਾ, ਪਹਿਲਾਂ ਸਾਨੂੰ ਵੀ ਪਤਾ ਨਹੀਂ ਸੀ।
ਫਿਰ ਉਹ ਪਲੱਸ ਟੂ ਕੀਤੀ ਕਿੱਥੋਂ ਹੋਈ ਸੀਗੀ ਜਿਹੜੀ ਪਾਸ ਸੀਗੀ?
ਉਹ ਜਿਹੜੀ ਪਾਸ ਸੀ ਉਹ ਜਾਅਲੀ ਪਲੱਸ ਟੂ ਬਣਾਈ ਹੈ ਕਿਸੇ ਫੇਕ ਬੋਰਡ ਦੀ।
ਅੱਛਾ।
ਉਹ ਜੇ ਅਸੀਂ ਗੂਗਲ 'ਤੇ ਵੀ ਚੈੱਕ ਕਰਦੇ ਹਾਂ ਤਾਂ ਉਹ ਬੋਰਡ ਜਿਹੜਾ ਫੇਕ ਆਉਂਦਾ ਗੂਗਲ ਦੇ ਉੱਤੇ।
ਮਤਲਬ ਇੱਕ ਡਿਗਰੀ ਲੈਣ ਪਿੱਛੇ ਜਾਂ ਕੋਰਟ ਦੇ ਵਿੱਚ ਕਾਲਾ ਕੋਟ ਦਿਖਾਉਣ ਵਾਸਤੇ ਬੈਠਾ ਸੀ?
ਸਿਰਫ ਕਾਲਾ ਕੋਟ ਦਿਖਾਉਣ ਲਈ ਔਰ ਮੋਰ ਓਵਰ ਲੋਕਾਂ ਨਾਲ ਠੱਗੀਆਂ ਮਾਰਨ ਲਈ।
ਤੇ ਉਹ ਸਟਿੱਕਰ ਲਗਾਉਣ ਵਾਸਤੇ ਕਿ Punjab and Haryana High Court advocate.
Advocate, ਬਿਲਕੁਲ ਬਿਲਕੁਲ ਬਿਲਕੁਲ।
ਫਿਰ ਜਦੋਂ ਖੁਲਾਸਾ ਜਦੋਂ ਕੀਤਾ, ਤੁਹਾਡੇ ਤੇ ਗੰਭੀਰ ਇਲਜ਼ਾਮ ਲੱਗੇ, ਇਹਨਾਂ ਦਾ ਵੀ ਡਿਗਰੀ ਜਾਲੀ ਦੇ ਇਲਜ਼ਾਮ ਲੱਗੇ ਵੀ ਨਕਲੀ ਵਕੀਲ ਨੇ। ਯਾਰ, ਵਕੀਲ ਨਕਲੀ ਹੋ ਕਿ ਅਸਲੀ ਹੋ, ਪਛਾਣ ਕਿੱਦਾਂ ਹੋਊਗੀ?
ਇਹ ਦੇਖੋ ਜੀ, ਡਿਗਰੀਆਂ ਦੀ ਪਹਿਚਾਣ ਡਿਗਰੀਆਂ ਨਾਲ ਹੀ ਹੋਣੀ ਹੈ ਜੀ। ਤੇ ਜਦੋਂ ਇਹਨੇ ਬਲੇਮ ਲਾਏ ਸੀ ਸੁਖਮਣੀ ਤੇ, ਤੇ ਸੁਖਮਣੀ ਨੇ ਆਪਣੀਆਂ ਸਾਰੀਆਂ ਡਿਗਰੀਆਂ ਜਿਹੜੀਆਂ ਸੀ ਉਹ ਪਹਿਲਾਂ ਸਭ ਤੋਂ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਦਿੱਤੀਆਂ, ਉਸ ਤੋਂ ਬਾਅਦ ਫਿਰ ਮੋਤੀ ਨਗਰ ਦੇ ਵਿੱਚ ਦਿੱਤੀਆਂ, ਉਸ ਤੋਂ ਬਾਅਦ ਫਿਰ Bar Council Punjab and Haryana ਦੇ ਵਿੱਚ ਆਪਣੀਆਂ ਡਿਗਰੀਆਂ ਦੇ ਦਿੱਤੀਆਂ। ਵੈਰੀਫਾਈ ਹੋ ਗਈਆਂ ਜੀ ਸਾਰੀਆਂ ਡਿਗਰੀਆਂ।
ਇਸ ਤੋਂ ਵੱਡਾ ਭਾਜੀ ਪ੍ਰੂਫ ਕੋਈ ਨਹੀਂ। ਇਹਦੀ ਸਰਕਾਰ ਆ, ਜ਼ਿਲ੍ਹਾ ਪ੍ਰੈਜ਼ੀਡੈਂਟ ਆ, ਜੇ ਅਸੀਂ ਜਾਲੀ ਹੁੰਦੇ ਸਾਡੇ ਤੇ ਪਰਚੇ ਹੋਏ ਹੋਣੇ ਸੀ ਭਾਜੀ। ਇਹ ਸਭ ਤੋਂ ਇਹ ਕਿੰਨੀ ਮੰਨਣ ਵਾਲੀ ਗੱਲ ਵੀ ਇਹਦੇ ਤੇ ਅਸੀਂ ਪਰਚਾ ਕਰਾ ਲਈ, ਸਾਨੂੰ ਤਿੰਨ ਸਾਲ ਮਿਹਨਤ ਕਰਨੀ ਪਈ ਭਾਜੀ ਇਸ ਪਿੱਛੇ। ਬਾਰ ਕੌਂਸਲ ਅਸੀਂ ਚੰਡੀਗੜ੍ਹ ਦੇ ਘੱਟੋ ਘੱਟ ਮਹੀਨੇ ਦੇ ਦਸ ਗੇੜੇ ਲਾਏ ਭਾਜੀ। ਜੇ ਅਸੀਂ ਜਾਲੀ ਹੁੰਦੇ, ਮੇਰੇ ਹਿਸਾਬ ਨਾਲ ਇਹਦੇ ਚੁਟਕੀ ਦਾ ਕੰਮ ਸੀ ਭਾਜੀ ਪਰਚਾ ਕਰਾਉਣਾ ਸਾਡੇ ਤੇ। ਪਰਚਾ ਨਹੀਂ ਹੋਇਆ ਇਨ ਦਾ ਸੈਂਸ ਅਸੀਂ ਭਾਜੀ ਜੈਨੂਅਨ ਆ।
ਯਾਰ, ਮੈਨੂੰ ਡੇਵਿਲ ਸਾਹਿਬ ਦੱਸੋ, ਵਕੀਲ ਦੀ ਡਿਗਰੀ ਮਿਲਦੀ ਕਿੱਦਾਂ?
ਇਹ ਜੀ ਇੱਦਾਂ ਹੈ, ਕਿਤੇ ਜਾਣ ਦੀ ਲੋੜ ਨਹੀਂ ਹੈਗੀ ਜੀ, ਆਪਣੇ ਘਰੇ ਬਹਿ ਕੇ ਹੀ ਕੰਪਿਊਟਰ ਦੇ ਉੱਤੇ ਹੀ ਸਾਰਾ ਕੁਝ ਛਾਪਦੇ ਨੇ ਇਹ।
ਅੱਛਾ।
ਹਾਂਜੀ, ਕਿਤੇ ਜਾਣ ਦੀ ਲੋੜ ਨਹੀਂ, ਆਪਣੇ ਆਪ ਹੀ ਡਿਗਰੀ ਬਣਾਉਂਦੇ ਨੇ, ਆਪਣੇ ਆਪ ਹੀ ਸਰਟੀਫਿਕੇਟ ਬਣਾਉਂਦੇ ਨੇ, ਆਪਣੇ ਆਪ ਹੀ ਬਾਰ ਕੌਂਸਲ ਦਾ ਲਾਇਸੈਂਸ ਬਣਾਉਂਦੇ ਨੇ।
ਉਹ ਵੈਰੀਫਾਈ ਨਹੀਂ ਹੁੰਦਾ ਫਿਰ? ਉਹ ਜਿੱਦਾਂ ਸਰਚ ਕਰੀਏ ਤਾਂ ਵੈਰੀਫਾਈ ਤਾਂ ਹੋ
ਇਹ ਇਹ ਬੜੀ ਮੰਦਭਾਗੀ ਗੱਲ ਹੈ ਜੀ, ਜਿਹੜਾ ਇਹ ਵੈਰੀਫਿਕੇਸ਼ਨ ਨਹੀਂ ਹੁੰਦੀ ਹੈਗੀ। ਉਦੋਂ ਮੈਂ, ਤੁਸੀਂ ਮੇਰੀ ਪਹਿਲੇ ਵੀ ਇੰਟਰਵਿਊ ਲਈ ਸੀ ਤੇ ਮੈਂ ਉਦੋਂ ਤੁਹਾਨੂੰ ਇਹ ਕਿਹਾ ਸੀ ਕਿ ਮੇ ਬੀ ਅੱਜ ਤੋਂ ਬਾਅਦ ਇਹ ਵੈਰੀਫਿਕੇਸ਼ਨ ਸ਼ੁਰੂ ਹੋ ਜਾਵੇ ਸਾਡੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ Ludhiana ਤੋਂ। ਪਰ ਅੱਜ ਵੀ ਡਿਸਟ੍ਰਿਕਟ ਬਾਰ ਦੇ ਵਿੱਚ ਜਿੰਨੇ ਵੀ ਲੜਕੇ ਲੜਕੀਆਂ ਆਉਂਦੇ ਨੇ ਲਾਅ ਕਰਕੇ ਔਰ ਇੱਥੇ ਮੈਂਬਰ ਬਣਦੇ ਨੇ, ਤਾਂ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੁੰਦੀ, ਉਹਨਾਂ ਨੂੰ ਮੈਂਬਰ ਬਣਾਤਾ ਜਾਂਦਾ ਹੈ। ਇਹ ਤਾਂ ਬਾਅਦ 'ਚ ਜਾ ਕੇ ਪਤਾ ਲੱਗਦਾ ਜੀ ਇਹ ਐਨਰੋਲਮੈਂਟ ਨੰਬਰ ਹੀ ਕਿਸੇ ਹੋਰ ਦਾ ਯੂਜ਼ ਕਰ ਰਹੇ ਨੇ। ਤਾਂ ਹੀ ਤਾਂ ਇੱਥੇ ਚਾਰ ਚਾਰ ਸੌ ਤੋਂ ਉੱਪਰ ਜ਼ਿਆਦਾ ਜਿਹੜੇ ਜਾਲੀ ਵਕੀਲ ਹੋ ਗਏ ਨੇ, ਇਹੀ ਕਾਰਨ ਹੋਏ ਨੇ ਕਿਉਂਕਿ ਹਾਲੀ ਤੱਕ ਵੈਰੀਫਿਕੇਸ਼ਨ ਨਹੀਂ ਹੋ ਪਾ ਰਹੀ ਹੈ।
ਮੈਂ ਉਹੀ ਮੁੱਦੇ ਤੇ ਆ ਰਿਹਾ ਸੀਗਾ, ਜਿਹੜੇ ਉਹ ਜਾਲੀ ਵਕੀਲ ਜਿਹੜੇ ਬੈਠੇ ਹੋਏ ਨੇ, ਉਹ ਫਿਰ ਜਾਲੀ ਵਕੀਲਾਂ ਦਾ ਪਰਦਾਫਾਸ਼ ਕਿੱਦਾਂ ਹੋਊਗਾ? ਚੈਂਬਰ ਲੈ ਲਿੱਤਾ ਜਾਂਦਾ ਵਾ, ਵਕਾਲਤ ਕਰਨੀ ਸ਼ੁਰੂ ਹੋ ਜਾਂਦੀ ਹੈ, ਕਲਾਇੰਟ ਵੀ ਆਉਣਾ ਸ਼ੁਰੂ ਹੋ ਜਾਂਦਾ ਵਾ, ਜੱਜ ਸਾਹਮਣੇ ਆਰਗੂਮੈਂਟ ਵੀ ਸ਼ੁਰੂ ਹੋ ਜਾਂਦੀ ਹੈ, ਲੇਕਿਨ ਉਹ ਹਿਸਾਬ ਕਿੱਦਾਂ ਪਤਾ ਲੱਗੂਗਾ? ਅੰਨੇ ਵਕੀਲ ਨੇ।
ਦੇਖੋ ਜੀ, ਇਹਦੇ ਵਿੱਚ ਮੈਂ ਮਾਣਯੋਗ Punjab and Haryana High Court ਤੋਂ ਸੀ ਬੀ I ਦੀ ਮੰਗ ਕਰ ਰਿਹਾ ਵਾਰ-ਵਾਰ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਮੈਂ ਸੀ ਬੀ I ਚਾਹੁੰਦਾ, ਕਿਉਂਕਿ ਪੁਲਿਸ ਦੇ ਵੱਸ ਦਾ ਰੋਗ ਨਹੀਂ ਹੈਗਾ ਇਹ। ਪੁਲਿਸ ਦੇਖੋ, ਮੈਂ ਉਹਨਾਂ ਦਾ ਕਸੂਰ ਨਹੀਂ ਮੰਨਦਾ ਹੈਗਾ, ਵੈਸੇ ਤਾਂ ਉਹਨਾਂ ਨੇ ਸਹੁੰ ਚੁੱਕੀ ਹੈ, ਹਨਾ। ਵੈ ਵੈਸੇ ਤਾਂ ਵੈਸੇ ਤਾਂ ਉਹਨਾਂ ਨੇ ਜਿਹੜਾ ਹੈ ਉਹ ਸਹੁੰ ਚੁੱਕੀ ਹੋਈ ਹੈ ਕਿ ਉਹਨਾਂ ਨੇ ਜਿਹੜਾ ਹੈ ਉਹ ਸੰਵਿਧਾਨ ਦੇ ਅਨੁਸਾਰ ਜਿਹੜਾ ਹੈ ਉਹ ਸਾਰਾ ਕੰਮ ਕਰਨਾ ਹੈਗਾ, ਪਰ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਸਾਰੇ ਵਕੀਲ, ਸਾਰੇ ਜਿਹੜੇ ਉਹ ਪੁਲਿਸ ਹੈ ਉਹ ਪੋਲੀਟੀਕਲ ਪ੍ਰੈਸ਼ਰ ਦੇ ਅੰਡਰ ਕੰਮ ਕਰਦੀ ਹੈ।
ਜੀ। ਅੱਛਾ।
ਸੋ ਇਹ ਸਕੈਂਡਲ ਹੈਗਾ ਬਹੁਤ ਵੱਡਾ, ਬਹੁਤ ਹੀ ਵੱਡਾ, ਬਿਲਕੁਲ ਖੁਲਾਸਾ ਹੋ ਸਕਦਾ।
ਹੂੰ ਖੁਲਾਸਾ ਖੁਲਾਸਾ ਹੋ ਸਕਦਾ?
ਅੱਜ ਸੀਬੀਆਈ ਇਨਕੁਆਇਰੀ ਲੱਗ ਜੇ, ਤੁਸੀਂ ਦੇਖੋਗੇ ਲੁਧਿਆਣੇ ਦੇ ਬਾਰ ਦੇ ਵਿੱਚੋਂ ਕਿੰਨੇ ਸੌ ਵਕੀਲ ਜਾਲੀ ਨਿਕਲਦੇ ਨੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਕਿੰਨੇ ਹਜ਼ਾਰਾਂ ਵਕੀਲ ਜਾਲੀ ਨਿਕਲਦੇ ਨੇ।
ਹੂੰ ਤੁਹਾਡੇ ਫਿਰ ਤੁਹਾਡੇ ਐਂਟੀ ਹੋ ਜਾਣਗੇ।
ਹਾਂ, ਕੋਈ ਗੱਲ ਨਹੀਂ, ਹੋ ਜਾਣ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਐਂਟੀ ਹੋ ਜਾਣਗੇ ਤੇ ਕੀ ਕਰ ਲੈਣਗੇ? ਮਾਰ ਦੇਣਗੇ ਵੱਧ ਤੋਂ ਵੱਧ, ਹੋਰ ਕੀ ਕਰ ਲੈਣਗੇ?
ਹੂੰ
ਮੈਨੂੰ ਧਮਕੀਆਂ ਮਿਲ ਰਹੀਆਂ ਨੇ। ਕੱਲ੍ਹ ਵੀ ਮੇਰੀ ਗੱਡੀ ਦੇ ਪਿੱਛੇ ਕਿਸੇ ਨੇ ਗੱਡੀ ਲਗਾਈ ਸੀ ਔਰ ਮੈਨੂੰ ਉੱਥੇ ਗੱਡੀ ਦੇ ਵਿੱਚੋਂ ਗਾਲਾਂ ਵੀ ਕੱਢੀਆਂ, ਹਾਂ ਵੀ ਤੂੰ ਸਾਡੇ ਪ੍ਰਧਾਨ ਦੇ ਉੱਤੇ ਪਰਚਾ ਰਜਿਸਟਰਡ ਕਰਾਇਆ ਤੇ ਅਸੀਂ ਤੈਨੂੰ ਦੇਖ ਲਾਂਗੇ।
ਅੱਛਾ,
ਕੋਈ ਗੱਲ ਨਹੀਂ, ਇੱਦਾਂ ਤਾਂ ਹੋਣਾ ਹੈ, ਇਹ ਪਤਾ ਮੈਨੂੰ।
ਕਿਹੜੇ ਥਾਣੇ ਹੋਇਆ ਪਰਚਾ ਦਰਜ?
ਪਰਚਾ ਦਰਜ ਹੋਇਆ ਪੰਜ ਨੰਬਰ ਥਾਣੇ ਦੇ ਵਿੱਚ।
ਪਤਾ ਕਿੱਦਾਂ ਲੱਗਿਆ ਤੁਹਾਨੂੰ, ਕਿਉਂਕਿ ਬਰੀਫਿੰਗ ਤਾਂ ਆਈ ਨਹੀਂ।
ਹਾਂ, ਬਰੀਫਿੰਗ ਨਹੀਂ ਆਈ ਕਿਉਂਕਿ ਇਹ ਗੱਲ ਨੂੰ ਲੁਕਾਇਆ ਗਿਆ ਤਾਂ ਕਿ ਇਹ ਮੀਡੀਆ ਵਿੱਚ ਨਾ ਜਾਵੇ।
ਹੂੰ
ਮੈਂ ਕੀਤੀ ਸੀ ਕੰਪਲੇਂਟ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ।
ਜੀ।
ਜਦ ਇਹਨਾਂ ਨੇ ਪਰਚਾ ਰਜਿਸਟਰ ਨਹੀਂ ਕਰ ਰਿਹਾ ਸੀ ਤਾਂ ਮੈਂ ਤੰਗ ਹੋ ਕੇ ਜਿਹੜਾ ਸੀ ਉੱਥੇ ਕੰਪਲੇਂਟ ਕੀਤੀ। ਕਮਿਸ਼ਨ ਨੇ ਇਹਦਾ ਜਿਹੜਾ ਨੋਟਿਸ ਲਿਆ, ਕਮਿਸ਼ਨ ਦੇ ਨੋਟਿਸ ਦੇ ਉੱਤੇ ਫਿਰ ਪਹਿਲਾ ਨੋਟਿਸ ਕੀਤਾ ਕਮਿਸ਼ਨ ਨੇ, ਇਹਨਾਂ ਨੇ ਕਮਿਸ਼ਨ ਨੂੰ ਲਿਖ ਕੇ ਭੇਜਤਾ ਕਿ ਅਸੀਂ ਜਿਹੜਾ ਇਸ ਐਪਲੀਕੇਸ਼ਨ ਦੇ ਵਿੱਚ ਮਾਮਲਾ ਦਰਜ ਕਰ ਲਿਆ, ਜਦਕਿ ਮਾਮਲਾ ਦਰਜ ਨਹੀਂ ਕੀਤਾ ਸੀ।
ਜੀ। ਅਗਰ ਕੋਡ ਨਾ ਲੱਗਾ ਹੁੰਦਾ ਪਰਚਾ ਨਹੀਂ ਹੋਣਾ ਸੀਗਾ।
ਬਿਲਕੁਲ ਵੀ ਨਹੀਂ ਹੋਣਾ ਸੀ। ਜੇ ਕੋਡ ਆਫ ਕੰਡਕਟ ਨਾ ਲੱਗਾ ਹੁੰਦਾ ਔਰ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਗੁਹਾਰ ਨਾ ਲਗਾਉਂਦਾ, ਇਹ ਐਫ ਆਈ ਆਰ ਰਜਿਸਟਰਡ ਨਹੀਂ ਹੋਣੀ ਸੀ।
ਹੂੰ
ਹਾਂ, ਬਾਹਰ ਆਪਣਾ ਕੀ ਕਹਿੰਦੇ ਨੇ ਹਰਿਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਮੇਰੀ ਪਟੀਸ਼ਨ ਚੱਲਦੀ ਹੈ, ਉਹਦੇ ਵਿੱਚ ਇਹਨਾਂ ਨੇ ਜਿਹੜੀ ਰਿਪੋਰਟ ਸੀ ਉਹ ਸਬਮਿਟ ਕਰਤੀ ਸੀ।
ਜੀ। ਅੱਛਾ।
ਉਹਦੇ 'ਤੇ ਮੈਨੂੰ ਉਮੀਦ ਸੀ ਕਿ ਕੋਰਟ ਦੇ ਵਿੱਚ ਜਿਸ ਦਿਨ ਆਰਗੂਮੈਂਟਸ ਹੋਣਗੇ ਉਸ ਦਿਨ ਡੈਫੀਨੇਟਲੀ ਕੋਰਟ ਆਰਡਰ ਕਰੂਗਾ ਕਿ ਤੁਸੀਂ ਜਦੋਂ ਇਹ ਲਿਖ ਦਿੱਤਾ ਕਿ ਇਹ ਬੰਦੇ ਨੇ ਦੋ ਰਿਪੋਰਟਾਂ ਬਣ ਗਈਆਂ, ਜਦੋਂ ਇਸ ਬੰਦੇ ਦੇ ਖਿਲਾਫ ਦੋਨੋਂ ਰਿਪੋਰਟਾਂ ਦੇ ਵਿੱਚ ਅਲੱਗ-ਅਲੱਗ ਆਫੀਸਰਸ ਨੇ, ਵੀ ਇਹਦੇ ਖਿਲਾਫ ਤੁਸੀਂ ਮੰਗ ਰਹੇ ਹੋ ਚਾਰ ਸੌ ਵੀਹ, ਪੈਂਹਠ, ਸਤਾਹਠ, ਅਠਾਹਠ, ਇਕਹੱਤਰ ਦਾ ਪਰਚਾ, ਫਿਰ ਸੀ ਪੀ ਕਿਉਂ ਨਹੀਂ ਕਰ ਰਿਹਾ?
ਹੂੰ ਜੀ। ਹੂੰ
ਫਿਰ ਜਦੋਂ ਇਹ ਸਵਾਲ ਉੱਠੂਗਾ ਉੱਥੇ ਕੋਰਟ ਦੇ ਵਿੱਚ ਤਾਂ ਡੈਫੀਨੇਟਲੀ ਉੱਥੋਂ ਆਰਡਰ ਹੋਊਗਾ ਕੋਈ ਨਾ ਕੋਈ, ਇਹ ਮੈਨੂੰ ਉਮੀਦ ਹੈਗੀ ਸੀ।
ਹੂੰ
ਲੇਕਿਨ ਉਸ ਤੋਂ ਪਹਿਲਾਂ ਹੀ ਫਿਰ ਮੈਂ ਜਿਹੜੀ ਇਹ ਕੰਪਲੇਂਟ ਕਰਤੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ, ਉਹ ਰੰਗ ਲਿਆਤਾ ਜੀ ਉਹਨਾਂ ਨੇ। ਬੜਾ ਧੰਨਵਾਦ ਕਰਦਾ ਮੈਂ ਉਹਨਾਂ ਦਾ ਕਿ ਉਹਨਾਂ ਦੇ ਡੰਡੇ ਦੇ ਨਾਲ ਜਿਹੜਾ ਹੈ ਜਾਂ ਉਹਨਾਂ ਦੇ ਐਕਸ਼ਨ ਦੇ ਨਾਲ ਜਿਹੜਾ ਹੈ ਉਹ ਬੜੀ ਜਲਦੀ ਪਰਚਾ ਰਜਿਸਟਰਡ ਹੋ ਗਿਆ, ਪਰ ਇਹਨੂੰ ਲੁਕਾ ਲਿਆ ਗਿਆ।
ਹੂੰ
ਤੀਹ ਤਰੀਕ ਨੂੰ ਜਿਮਨੀ ਦਰਜ ਕੀਤੀ ਗਈ, ਲੁਕਾ ਲਈ ਗਈ, ਕਿਤੇ ਜਿਹੜਾ ਬਰੀਫਿੰਗ ਨਹੀਂ ਕੀਤੀ ਗਈ ਹੈਗੀ ਮੀਡੀਆ ਨੂੰ।
ਬਿਲਕੁਲ। ਲੇਕਿਨ ਆ ਨੌ ਤਰੀਕ ਹੋ ਗਈ।
ਅੱਜ ਨੌ ਤਰੀਕ ਹੋ ਗਈ ਜੀ, ਚਾਰ ਤਰੀਕ ਨੂੰ ਮਾਮਲਾ ਦਰਜ ਕੀਤਾ ਗਿਆ, ਉਹਦੇ ਉੱਤੇ ਡੀ ਡੀ ਆਰ ਕੱਟੀ ਗਈ ਚਾਰ ਤਰੀਕ ਨੂੰ, ਲੇਕਿਨ ਸਾਨੂੰ ਪਤਾ ਲੱਗਾ ਕੱਲ੍ਹ।
ਜੀ ਜੀ। ਫਿਰ ਤੁਹਾਨੂੰ ਪਤਾ ਕਿੱਦਾਂ ਲੱਗਿਆ, ਕਿਹੜੇ ਸੋਰਸ ਲਾਏ?
ਸਾਨੂੰ ਸੋਰਸ ਨਹੀਂ ਲਾਏ ਜੀ। ਸਾਡਾ ਇੱਕ ਮਾਮਲਾ ਇੱਥੇ ਚੱਲਦਾ ਪਿਆ ਇੱਕ ਸੌ ਛਪੰਜਾ ਤਿੰਨ ਦਾ ਕੋਰਟ ਦੇ ਵਿੱਚ, ਉੱਥੇ ਇਹਨਾਂ ਨੇ ਰਿਪੋਰਟ ਸਬਮਿਟ ਕੀਤੀ ਹੈ ਆਪਣੀ।
ਜੀ ਜੀ। ਆਈਓ ਕੌਣ ਨੇ ਫਿਰ ਇਸ ਕੇਸ ਦੇ?
ਇਹਦੇ ਆਈਓ ਤਾਂ ਮਿਸਟਰ ਸੁਖਪਾਲ ਨੇ, ਜਿਹੜੇ ਇੱਥੇ ਚੌਂਕੀ ਇੰਚਾਰਜ ਨੇ, ਉਹ ਇਹਦੋਂ ਆਈਓ ਨੇ।
ਜੀ ਜੀ। ਉਹਨਾਂ ਨੇ ਰਜਿਸਟਰ, ਉਹਨਾਂ ਨੇ ਮਤਲਬ ਆਪਣੇ ਬਿਆਨ ਲਿਖੇ ਨੇ।
ਉਹਨਾਂ ਨੇ ਬਿਆਨ ਲਿਖ ਕੇ ਦਿੱਤੇ ਨੇ ਕਿ ਅਸੀਂ ਜਿਹੜਾ ਹੈ ਪਰਮਿੰਦਰ ਸਿੰਘ ਨੂੰ ਜਿਹੜਾ ਹੈ ਇਹਦੇ ਵਿੱਚ ਨਾਮਜ਼ਦ ਕਰ ਲਿਆ।
ਲੇਕਿਨ ਉਦੋਂ ਤੁਹਾਡੇ ਤੇ ਇਲਜ਼ਾਮ ਲੱਗੇ ਸੀ ਜਦੋਂ ਤੁਸੀਂ ਪਹਿਲੀ ਪ੍ਰੈਸ ਕਾਨਫਰੰਸ ਸੀ, ਉਸ ਤੋਂ ਪਹਿਲੇ ਤੁਹਾਡੇ ਇਲਜ਼ਾਮ ਲੱਗੇ ਸੀ ਤੁਸੀਂ ਡਿਗਰੀਆਂ ਆਪਣੇ ਘਰੇ ਬਣਾਉਂਦੇ, ਇੱਕ ਮੁੰਡਾ ਬਿਠਾ ਕੇ ਰੱਖਿਆ ਜਿਹੜਾ ਸਟੈਂਪਾਂ ਵੀ ਲਾਉਂਦਾ, ਉਹ ਲੱਭਿਆ ਮੁੰਡਾ?
ਉਹ ਤਾਂ ਕਹਿਣ ਤਾਂ ਦੇਖੋ ਜੀ ਇਹ ਆ ਵੀ ਕਹਿਣ ਨੂੰ ਤਾਂ ਕੁਝ ਵੀ ਕਹਿ ਸਕਦੇ, ਸਰਕਾਰ ਉਹਦੀ, ਸਰਕਾਰ ਉਹਦੀ, ਐਮ ਐਲ ਏ ਉਹਦੀ ਫੁੱਲ ਸਪੋਰਟ ਦੇ ਵਿੱਚ, ਮੰਤਰੀ ਉਹਦੀ ਫੁੱਲ ਸਪੋਰਟ ਦੇ ਵਿੱਚ।
ਹੂੰ
ਈਵਨ ਕਿ ਜਦੋਂ ਸਾਡੇ 'ਤੇ ਪਰਚਾ ਰਜਿਸਟਰਡ ਕੀਤਾ ਤਿੰਨ ਸੌ ਤੇਈ ਇਕਿਆਲੀ ਦਾ, ਉਦੋਂ ਬਕਾਇਦਾ ਵਿਧਾਨ ਸਭਾ ਦੇ ਸਪੀਕਰ ਸਾਹਿਬ ਦਾ ਫੋਨ ਆਇਆ ਸੀ ਪੀ ਨੂੰ ਵੀ ਪਰਚਾ ਰਜਿਸਟਰਡ ਕਰੋ।
ਅੱਛਾ।
ਤਾਂ ਐਡੇ ਵੱਡੇ ਵੱਡੇ ਜਿਹੜੇ ਨਾਲ ਲੀਡਰ ਹੋਣ, ਉਹ ਸਾਡੇ 'ਤੇ ਪਰਚਾ ਰਜਿਸਟਰਡ ਨਹੀਂ ਕਰਾ ਸਕਿਆ ਜਾਅਲੀ ਡਿਗਰੀਆਂ ਦਾ। ਇਹਦਾ ਮਤਲਬ ਉਹਦੇ ਕੋਲ ਕੋਈ ਹੈ ਹੀ ਨਹੀਂ ਸੀ। ਦੇਖੋ, ਸਾਚ ਕੋ ਆਂਚ ਨਹੀਂ ਹੁੰਦੀ, ਠੀਕ ਹੈ।
ਹੂੰ
ਉਹਨੇ ਇੱਕ ਗੇਮ ਖੇਡੀ ਸੀ, ਉਹ ਵੀ ਸਾਡੇ ਬਾਰ ਐਸੋਸੀਏਸ਼ਨ ਦੇ ਇੱਕ ਵੱਡੇ ਲੀਡਰ ਦੇ ਕਹਿਣ 'ਤੇ ਗੇਮ ਖੇਡੀ ਸੀ ਕਿ ਤੂੰ ਆਪਣੀ ਜਵਾਬ ਦੇ ਵਿੱਚ, ਜਿਹੜਾ ਤੂੰ ਬਾਰ ਕੌਂਸਲ ਨੂੰ ਜਵਾਬ ਦੇ ਰਿਹਾ, ਉਹਦੇ ਵਿੱਚ ਇਹੀ ਬਲੇਮ ਲਾ ਦੇ ਕਿ ਮੈਨੂੰ ਜਿਹੜਾ ਡਿਗਰੀ ਦਿੱਤੀ ਫਲਾਣੇ ਫਲਾਣੇ ਬੰਦੇ ਨੇ, ਅਤੇ ਇਹਨਾਂ ਉਸ ਫਲਾਣੇ ਫਲਾਣੇ ਬੰਦੇ ਨੂੰ ਮਿਲਵਾਉਣ ਵਾਲੇ ਨੇ ਡੇਵਿਡ ਗਿੱਲ ਅਤੇ ਸੁਖਮਣੀ ਸਿੰਘ।
ਹੂੰ ਬਿਲਕੁਲ, ਮਲਵਾਣ ਵਾਲੇ।
ਮਿਲਵਾਉਣ ਵਾਲੇ ਨੇ, ਡਾਇਰੈਕਟ ਨਹੀਂ ਲਾਇਆ ਉਹਨੇ, ਮਿਲਵਾਉਣ ਵਾਲੇ ਨੇ ਵੀ ਇਹ ਇਹਨਾਂ ਨੇ ਮਿਲਵਾਇਆ।
ਹੂੰ
ਅਤੇ ਜਦੋਂ ਸਾਡੀ ਇਨਕੁਆਇਰੀ ਚੱਲ ਰਹੀ ਸੀ ਤਾਂ ਮੈਂ ਆਪਣਾ ਫੋਨ ਸਬਮਿਟ ਕਰਤਾ ਸੀ ਪੁਲਿਸ ਨੂੰ, ਆਹ ਮੇਰਾ ਫੋਨ ਲੈ ਲਓ, ਤੁਸੀਂ ਚੈੱਕ ਕਰਾਓ ਇਹਨੂੰ ਫੋਨ ਨੂੰ, ਕਦੇ ਮੇਰੀ ਉਸ ਫਲਾਣੇ ਫਲਾਣੇ ਬੰਦੇ ਦੇ ਨਾਲ ਕਦੇ ਗੱਲ ਹੋਈ ਹੋਵੇ, ਕਦੇ ਸੰਪਰਕ ਹੋਇਆ ਹੋਵੇ, ਤਾਂ ਮੈਨੂੰ ਤੁਸੀਂ ਮੇਰੇ 'ਤੇ ਪਰਚਾ ਰਜਿਸਟਰ ਕਰ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹੂੰ
ਜਦੋਂ ਤੁਸੀਂ ਗਲਤ ਕੀਤਾ ਹੀ ਨਹੀਂ, ਤੁਸੀਂ ਡਰਨਾ ਕਿਹੜੀ ਗੱਲ ਦਾ?
ਸੁਖਮਣੀ ਵੀਰ ਕੋਲ ਮੈਂ ਆ ਗਿਆ। ਸੁਖਮਣੀ ਵੀਰ, ਸਪਸ਼ਟੀਕਰਨ ਦੇਣ ਨੂੰ ਕਿੰਨਾ ਸਮਾਂ ਲੱਗ ਗਿਆ ਕਿ ਅਸਲੀ ਹੋ, ਕਾਲਾ ਕੋਟ ਅਸਲੀ ਹੈ?
ਇਹ ਇਹ ਭਾਜੀ ਤਿੰਨ ਸਾਲ ਹੀ ਲੱਗ ਗਏ ਜੀ, ਤਿੰਨ ਸਾਲ ਪਹਿਲਾਂ ਤਾਂ ਇਹਨਾਂ ਨੇ ਪੂਰਾ ਮੈਂ ਕਹਿੰਦਾ ਲਿਸਟਾਂ ਤੱਕ ਟੈਂਪਰਿੰਗ ਕਰਕੇ ਉੱਪਰ ਭੇਜਤੀਆਂ ਬਾਰ ਕੌਂਸਲ 'ਚ ਵੀ ਇਹ ਵੀ ਜਾਅਲੀ ਆ।
ਹੂੰ
ਉਹ ਤਾਂ ਇੱਕ ਰੱਬ ਵੱਲੋਂ ਇੱਕ ਮੈਂ ਕਹਿੰਦਾ ਇੱਕ ਫਰਿਸ਼ਤਾ ਹੀ ਆਇਆ ਸਾਡੇ ਵਿੱਚ ਵੀ ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਲਿਸਟਾਂ ਟੈਂਪਰਿੰਗ ਕਰਕੇ ਭੇਜੀਆਂ ਗਈਆਂ ਉੱਪਰ।
ਹੂੰ
ਜਦੋਂ ਇਸ ਚੀਜ਼ ਦਾ ਖੁਲਾਸਾ ਕੀਤਾ ਗਿਆ, ਸਾਡੇ ਕੋਲ ਜਿਹੜੇ ਮੌਜੂਦਾ ਪ੍ਰਧਾਨ ਸੀ ਉਸ ਟਾਈਮ ਦੇ ਦੋ ਹਜ਼ਾਰ ਇੱਕੀ ਦੇ ਮੇਰੇ ਹਿਸਾਬ ਨਾਲ
ਹੂੰ ਹੂੰ ਹੂੰ
ਮਿਸਟਰ ਗਿੱਲ।
ਮਿਸਟਰ ਗਿੱਲ ਸੀਗੇ ਮੌਜੂਦਾ ਪ੍ਰਧਾਨ ਸੀ, ਉਹ ਸਾਡੇ ਕੋਲ ਹੀ ਬੈਠੇ ਸੀ। ਉਹ ਕਹਿੰਦੇ, ਮੈਂ ਕਿਹਾ ਜੀ, ਮੈਂ ਜਦੋਂ ਉਹਨਾਂ ਨੂੰ ਜਾ ਕੇ ਸ਼ਿਕਾਇਤ ਕੀਤੀ ਵੀ ਸਰ ਇੱਦਾਂ ਗੱਲ ਹੋਈ ਹੈ, ਮੈਨੂੰ ਇੱਦਾਂ ਪਤਾ ਲੱਗਿਆ, ਕੀ ਨਾਮ ਹੈ ਤੇਰਾ? ਕਹਿੰਦੇ, ਮੈਂ ਕਿਹਾ ਜੀ ਸੁਖਮਣੀ ਸਿੰਘ। ਕੁਦਰਤੀ ਉਹਨਾਂ ਨੇ ਇਲੈਕਸ਼ਨ ਲੜੀ ਹੋਈ ਸੀ, ਮੋਬਾਇਲ ਦੇ ਵਿੱਚ ਲਿਸਟਾਂ ਪਈਆਂ ਸੀ ਭਾਜੀ। ਉਹ ਲਿਸਟਾਂ ਜਦੋਂ ਉਹਨਾਂ ਨੇ ਵੈਰੀਫਾਈ ਕੀਤੇ, ਕਹਿੰਦੇ ਤੇਰਾ ਤਾਂ ਨਾਮ ਹੀ ਨਹੀਂ ਹੈਗਾ ਲਿਸਟਾਂ ਦੇ ਵਿੱਚ।
ਹੂੰ ਅੱਛਾ।
ਮੈਂ ਕਿਹਾ ਜੀ ਫਿਰ ਮੇਰਾ ਨਾਮ ਕਿੱਥੋਂ ਚੱਲ ਗਿਆ ਬਾਰ ਕੌਂਸਲ ਵਿੱਚ? ਉਹਨਾਂ ਨੇ ਇਮੀਡੀਏਟਲੀ ਫੈਕਟਰੀ ਨਾਲ ਢਾਂਡਾ ਜੀ ਨੂੰ ਕਾਲ ਕੀਤੀ। ਢਾਂਡਾ ਜੀ ਨੇ ਈਮੇਲ ਪਵਾ ਕੇ ਉੱਥੇ ਸਾਰੀ ਪ੍ਰੋਸੀਡਿੰਗ ਰੁਕਵਾਈਆਂ ਵੀ ਸੁਖਮਣੀ ਕਿਤੇ ਕੋਈ ਗਲਤ ਬੰਦਾ ਨਾ ਸਾਡੇ ਕੋਲ ਵੀ ਐਵੇਂ ਵਿੱਚ ਇਨਵੋਲਵਮੈਂਟ ਹੋ ਜਾਵੇ ਕਿਸੇ ਗਲਤ ਬੰਦੇ ਦੀ। ਫਿਰ ਢਾਂਡਾ ਜੀ ਨੇ ਆਪਣੀ ਕਾਨਫਰੰਸ ਕਰਕੇ ਕਾਨਫਰੰਸ ਦੇ ਵਿੱਚ ਵੀ ਦੱਸਿਆ ਵੀ ਇਹਨਾਂ ਨੇ ਲਿਸਟਾਂ ਟੈਂਪਰਿੰਗ ਕਰਕੇ ਭੇਜੀਆਂ ਗਈਆਂ।
ਹੂੰ
ਬੜਾ ਭਾਜੀ ਪ੍ਰੈਸ਼ਰ ਪਾਇਆ। ਅਸੀਂ ਚਲੋ ਸੱਚੇ ਸੀਗੇ ਤਾਂ ਅੱਜ ਦੇਖ ਲਓ ਜਿੱਤ ਸਾਰੇ ਦੇ ਸਾਹਮਣੇ ਆ ਗਈ। ਜਿਹੜੀਆਂ ਗੱਲਾਂ ਇਹ ਕਹਿੰਦਾ ਸੀਗਾ ਵੀ ਇਹਨਾਂ ਨੇ ਮੈਨੂੰ ਡਿਗਰੀ ਦਵਾਈ ਆ ਜਾਂ ਇਹਨਾਂ ਸੁਖਮਣੀ ਨੂੰ ਪੁੱਛੋ ਇਹਦੇ ਘਰੇ ਉਹ ਪ੍ਰੈਸ ਲੱਗੀ ਹੋਈ ਆ, ਇਹ ਲੱਗੀ ਉਹ ਲੱਗੀ ਆ, ਅੱਜ ਸਾਰਾ ਕੁਝ ਕਲੀਅਰ ਹੋ ਗਿਆ ਸਰ।
ਹੂੰ
ਇਹਨੇ ਬਿਲਕੁਲ ਪੂਰਾ ਜ਼ੋਰ ਲਾਇਆ ਵੀ ਮੈਂ ਜੈਨੂਅਨ ਆ, ਇਹ ਜਾਅਲੀ ਨੇ, ਇਹ ਮੈਂ ਇੱਦਾਂ ਆ, ਮੈਂ ਉੱਦਾਂ ਆ, ਉਹ ਸਾਰਾ ਅੱਜ ਭਾਜੀ ਖਤਮ ਹੋ ਚੁੱਕਿਆ। ਅੱਜ ਸੱਚ ਦੀ ਜਿੱਤ ਹੋ ਗਈ ਆ।
ਲੇਕਿਨ ਸੁਖਮਣੀ ਸਾਹਿਬ, ਮੈਂ ਤੇ ਵੀਰੇ ਇੱਕ ਗੱਲ ਕਰਨ ਲੱਗਾ, ਅਗਰ ਵਕੀਲ ਨੂੰ ਇੱਕ ਆਪਣੇ ਤੋਂ ਇੱਕ ਦਾਗ ਉਤਾਰਨ ਨੂੰ ਤਿੰਨ ਸਾਲ ਲੱਗ ਗਏ ਤਾਂ ਕਲਾਇੰਟ ਨੂੰ ਕਿੰਨੇ ਸਾਲ ਲੱਗ ਜਾਣਗੇ ਇਸ ਕੇਸ ਦੇ ਉੱਤੇ ਹੀ?
ਉਹ
ਨਹੀਂ ਨਹੀਂ, ਸੁਖਮਣੀ ਨੂੰ ਦਾਗ ਉਤਾਰਨ 'ਚ ਕੋਈ ਟਾਈਮ ਨਹੀਂ ਲੱਗਾ ਹੈਗਾ।
ਹੂੰ
ਉਹ ਤਾਂ ਉਦੋਂ ਹੀ ਅਸੀਂ ਆਪਣੀਆਂ ਡਿਗਰੀਆਂ ਸਬਮਿਟ ਕਰਤੀਆਂ ਸੀ ਔਰ ਸਾਡੀਆਂ ਡਿਗਰੀਆਂ ਸੀ ਮੀਡੀਆ ਦੇ ਵਿੱਚ ਨੇ, ਜਿਹੜਾ ਮਰਜ਼ੀ ਜਾ ਕੇ ਚੈੱਕ ਕਰਾ ਲਵੇ।
ਬਿਲਕੁਲ।
ਇਹ ਤਾਂ ਤਾਂ ਹੈ ਨਾ ਸਾਨੂੰ ਟਾਈਮ ਸਾਨੂੰ ਟਾਈਮ ਲੱਗਾ ਇਹਦੇ ਉੱਤੇ ਕਾਰਵਾਈ ਕਰਾਉਣ ਨੂੰ ਟਾਈਮ ਜ਼ਰੂਰ ਲੱਗਾ ਸਾਨੂੰ, ਸਾਡਾ ਪੂਰਾ ਜ਼ੋਰ ਲੱਗ ਗਿਆ ਜੀ।
ਹੂੰ ਕੀ ਹੁਣ ਲਾਇਸੈਂਸ ਕੈਂਸਲ ਹੋਣਗੇ ਇਹਨਾਂ ਦੇ?
ਲਾਇਸੈਂਸ ਹੈ ਹੀ ਨਹੀਂ, ਕੈਂਸਲ ਕਿੱਥੋਂ ਹੋਣੇ ਆ? ਜਾਅਲੀ ਲਾਇਸੈਂਸ ਹੈ, ਕਿਸੇ ਦਾ ਪੀ ਨੰਬਰ ਯੂਜ਼ ਕੀਤਾ, ਲਾਇਸੈਂਸ ਹੋਊਗਾ ਤਾਂ ਹੀ ਕੈਂਸਲ ਹੋਊਗਾ ਨਾ।
ਤੇ ਤੇ ਕਿਹੜੇ ਰੂਮ ਵਿੱਚ ਬੈਠੇ ਹੁੰਦੇ ਸੀਗੇ, ਕਿਹੜਾ ਚੈਂਬਰ ਲਿੱਤਾ ਹੋਇਆ ਸੀਗਾ?
ਇੱਥੇ ਚੈਂਬਰ ਤਾਂ ਨਹੀਂ ਸੀ, ਬਾਕੀ ਉਹਦੇ ਕਾਫੀ ਖੈਰ ਖਵਾਹ ਹੈਗੇ ਸੀ, ਕਿਉਂਕਿ ਇੱਥੇ ਮੈਂਬਰਸ ਬਣਿਆ ਸੀ ਉਹ ਬਾਰ ਐਸੋਸੀਏਸ਼ਨ ਦਾ, ਤਾਂ ਉਹਦੇ ਵੱਡੇ ਲੀਡਰ ਇੱਕ ਬੜੇ ਖੈਰ ਖਵਾਹ ਨੇ ਉਹਦੇ, ਉਹਨਾਂ ਦੇ ਚੈਂਬਰ 'ਚ ਅਕਸਰ ਬੈਠਾ ਹੁੰਦਾ ਸੀ।
ਹੂੰ ਹੂੰ ਕੀ ਉਹ ਉਹ ਡੀਲਰ ਉਹ ਡੀਲਰੀ ਦਾ ਸਟਿਕ।
ਅਸਲ ਭਾਜੀ ਜਿਹੜੇ ਬੰਦਿਆਂ ਨੇ ਜਿਹੜੇ ਜਿਹੜੇ ਬੰਦੇ ਨੇ ਫਰੋਡ ਕਰਨਾ ਹੁੰਦਾ ਨਾ, ਉਹਦਾ ਕੋਈ ਅੱਡਾ ਹੀ ਨਹੀਂ ਹੁੰਦਾ ਭਾਜੀ, ਉਹਨੂੰ ਅੱਡੇ ਦੀ ਲੋੜ ਨਹੀਂ ਪੈਂਦੀ।
ਹੂੰ ਇਹ ਵੀ ਸਹੀ ਗੱਲ ਹੈ।
ਅੱਡੇ ਲੋੜ ਵੀ ਨਹੀਂ। ਉਸ ਬੰਦੇ ਤੁਸੀਂ ਇਹ ਦੇਖੋ, ਪਹਿਲਾਂ ਉਹਦੀ ਡਿਗਰੀ ਜਾਲੀ ਨਿਕਲੀ, ਫਿਰ ਜਦੋਂ ਵੈਰੀਫਾਈ ਕੀਤਾ ਗਿਆ, ਡੀਪਲੀ ਵੈਰੀਫਾਈ ਕੀਤਾ ਗਿਆ, ਪਲੱਸ ਟੂ ਤੋਂ ਵੀ ਮੁੱਕਰ ਗਿਆ ਵੀ ਇਹ ਮੇਰਾ ਸਰਟੀਫਿਕੇਟ ਹੀ ਨਹੀਂ ਹੈਗਾ ਪਹਿਲਾਂ ਤਾਂ। ਫਿਰ ਜਦੋਂ ਉਹਨੂੰ ਬ- ਬਿਲਕੁਲ ਟੌਰਚਰ ਕੀਤਾ ਗਿਆ, ਉਹ ਪਤਾ ਲੱਗਿਆ ਕਿ ਉਹ ਪਲੱਸ ਟੂ ਫੇਲ ਨਿਕਲਿਆ, ਪਲੱਸ ਟੂ ਫੇਲ ਨਿਕਲਿਆ, ਪਲੱਸ ਟੂ ਜਾਲੀ ਨਿਕਲੀ ਭਾਜੀ। ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ, ਇਹਦੀਆਂ ਪੰਜ ਪੰਜ ਆਈਡੀਆਂ, ਫੇਸਬੁੱਕ ਆਈਡੀਆਂ ਜਿਹੜੀਆਂ ਜਾਲੀ ਚਲਾ ਰਿਹਾ ਇਹ ਭਾਜੀ।
ਹੂੰ
ਅੱਜ ਦੀ ਤੁਹਾਨੂੰ ਮੈਂ ਮੇਨ ਸਿਚੁਏਸ਼ਨ ਦੱਸਦਾ। ਅੱਜ ਇਹਨੇ ਇੱਕ ਕਮੈਂਟ ਕੀਤਾ ਵੀ ਸੁਖਮਣੀ ਕੋਲ ਜਿਹੜੀ ਡਿਗਰੀ ਉਹ ਵੀ ਜਾਲੀ ਆ, ਇਹਨੇ ਦਸ ਲੱਖ ਚ ਲਈ ਆ। ਮੈਂ ਲਿਖਣ ਲੱਗਾ ਸੀ, ਭਰਾਵਾ ਮੈਂ ਦਸ ਲਈ ਆ, ਮੈਂ ਤਾਂ ਬਚ ਗਿਆ, ਤੂੰ ਡੇਢ ਚ ਲਈ ਸੀ, ਤੂੰ ਤਾਂ ਫਸ ਗਿਆ। ਜੇ ਤੂੰ ਦਸ ਖਰਚ ਲੈਂਦਾ ਉਦੋਂ ਸ਼ਾਇਦ ਤੂੰ ਤੈਨੂੰ ਵੀ ਤੂੰ ਵੀ ਜੈਨੂਨ ਹੋ ਜਾਣਾ ਸੀਗਾ।
ਮਤਲਬ ਡਿਗਰੀਆਂ ਵੀ ਜਿਹੜੀਆਂ ਪੈਸੇ ਨਾਲ ਤਾਲਮੇਲ ਕਰਤਾ।
ਹਾਂ, ਮਤਲਬ ਉਹ ਇੰਨਾ ਕੁ ਜ਼ਿਆਦਾ ਆਪਣੇ ਆਪ ਨੂੰ ਬਰੀਫ ਕਰਦਾ ਪਿਆ ਵੀ ਮੈਂ ਜੈਨੂਅਨ ਆ, ਮੈਂ ਡਿਗਰੀ ਦੇ ਮੈਂ ਸੁਖਮਣੀ ਨੇ ਜੇ ਮੈਂ ਜਾਲੀ ਤੇ ਸੁਖਮਣੀ ਵੀ ਜਾਲੀ ਹੈ, ਕਿਉਂਕਿ ਸਰ ਮੈਂ ਭਾਜੀ ਇਹਨਾਂ ਨਾਲ ਮੈਂ ਜਾਂਦਾ ਰਿਹਾ, ਮੈਂ ਪੂਰੀ ਅਸੀਂ ਮਿਹਨਤ ਕੀਤੀ ਹੈ ਭਾਜੀ। ਦੇਖੋ, ਬੰਦੇ ਨੇ ਕਮ- ਆਪਣਾ ਕਾਊਂਟਰ ਬਲਾਸਟ ਤਾਂ ਕਰਨਾ ਹੀ ਹੁੰਦਾ, ਕੋਈ ਨਾ ਕੋਈ ਬੰਦੇ ਨੇ ਐਕਸ਼ਨ ਤਾਂ ਲੈਣਾ ਹੀ ਹੁੰਦਾ ਭਾਜੀ। ਬਦਨਾਮ ਕਰਨਾ, ਸਾਡੇ ਬੋਰਡ ਲਵਾਤੇ, ਬਹੁਤ ਕੁਝ ਕੀਤਾ ਭਾਜੀ ਇਹਨੇ। ਮਤਲਬ ਗੱਲ ਇਹ ਵੀ ਅੱਜ ਸੱਚ ਸਾਹਮਣੇ ਆ ਗਿਆ ਸਭ ਦੇ। ਅੱਜ ਅਸੀਂ ਸਭ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਵੀ ਸਰ, ਪਹਿਲਾਂ ਤਾਂ ਬੰਦਾ ਮੀਡੀਆ ਸਾਹਮਣੇ ਕੋਈ ਵੀ ਜੋ ਗੱਲ ਬੰਦਾ ਬੋਲਦਾ, ਉਹਨੂੰ ਜਦ ਤੱਕ ਬੰਦਾ ਐਂਡ ਤੱਕ ਨਾ ਪਹੁੰਚੇ, ਉਸ ਗੱਲ ਨੂੰ ਬੰਦਾ ਕਦੇ ਵੀ ਮੰਨਣਾ ਨਹੀਂ ਚਾਹੀਦਾ ਬੰਦੇ ਨੂੰ।
ਬਿਲਕੁਲ। ਡੇਵਿਡ ਸਾਹਿਬ, ਇਹਦੇ ਵਿੱਚ ਫਿਰ ਸੌਰੀ, ਕਿਹੜੀ ਇੱਕ ਬਾਹਰ ਵਿੱਚ ਕਿੱਦਾਂ ਫਿਰ ਆ ਗਿਆ ਉਹਦੇ 'ਚ ਵੀ ਸ਼ੁ- ਸ਼ੁਰੂਆਤ ਕਿੱਦਾਂ ਕੀਤੀ ਫਿਰ?
ਸ਼ੁਰੂਆਤ ਜੀ ਇੱਥੇ ਆ ਕੇ ਮੈਂਬਰ ਬਣਨਾ ਬੜਾ ਆਸਾਨ ਹੈ, ਜਿਹੜਾ ਮਰਜ਼ੀ ਆ ਕੇ ਬਣ ਜਾਵੇ ਜਾਅਲੀ ਡਿਗਰੀ ਲੈ ਕੇ, ਤੇ ਵੈਰੀਫਿਕੇਸ਼ਨ ਹੀ ਨਹੀਂ ਹੋ ਰਹੀ ਕਿਸੇ ਦੀ। ਆ ਜਿਹੜਾ ਮਰਜ਼ੀ ਬੰਦਾ ਆਵੇ ਜੀ, ਇੱਥੇ ਖੁੱਲ੍ਹਾ ਪਿਆ ਸਾਡਾ ਬਾਰ ਐਸੋਸੀਏਸ਼ਨ, ਜਿਹੜਾ ਮਰਜ਼ੀ ਆਵੇ ਜਾਅਲੀ ਆਪਣੇ ਘਰੋਂ ਕੰਪਿਊਟਰ 'ਤੇ ਆਪਣੀਆਂ ਡਿਗਰੀਆਂ ਬਣਾਓ, ਇੱਥੇ ਆ ਕੇ ਜਿਹੜਾ ਮਰਜ਼ੀ ਬੰਦਾ ਮੈਂਬਰ ਬਣ ਜਾਓ, ਕੋਈ ਕਿਸੇ ਨੂੰ ਰੋਕ ਨਹੀਂ ਹੈਗੀ।
ਮਤਲਬ ਕੋਈ ਵੀ ਆ ਕੇ ਬੰਦਾ ਬਹਿ ਸਕਦਾ ਹੈ? ਪੁਲਿਸ ਦਾ ਕਿੰਨਾ ਸ਼ੁਕਰਾਨਾ ਕਰੋ ਜਾਂ ਕਮਿਸ਼ਨਰ ਦਾ ਸ਼ੁਕਰਾਨਾ ਕਰੇ, ਕੋਡ ਆਫ ਕੰਡਕਟ ਦਾ ਸ਼ੁਕਰਾਨਾ ਕਰਦੇ ਹੋ?
ਮੈਂ ਤਾਂ ਜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੇ ਕਰਕੇ ਇਹ ਮਾਮਲਾ ਦਰਜ ਹੋਇਆ, ਅਦਰਵਾਈਜ਼ ਇਹ ਮਾਮਲਾ ਦਰਜ ਨਹੀਂ ਹੋਣਾ ਸੀ।
ਹੂੰ ਚੁਣਾਵ ਲੜਨ ਦੀ ਵੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ?
ਚੁਣਾਵ ਸੁਣਿਆ ਸੀ ਜੀ ਕੌਂਸਲਰ ਦੀ ਟਿਕਟ ਮਿਲਣੀ ਹੈ। ਹੁਣ ਅਸੀਂ ਹੁਣੇ ਚਾਹੁੰਦੇ ਹਾਂ ਵੀ ਹੁਣ ਛੋਟਾ ਹਾਥੀ ਚਲਾਉਂਦਾ ਸੀ ਪਹਿਲਾਂ, ਤਾਂ ਅਸੀਂ ਫੇਸਬੁੱਕ 'ਤੇ ਵੀ ਲੋਕਾਂ ਨੂੰ ਕਿਹਾ ਵੀ ਜੇ ਕਿਸੇ ਕੋਲ ਛੋਟਾ ਹਾਥੀ ਹੋਵੇ ਦੱਸਿਓ, ਅਸੀਂ ਇਹਨੂੰ ਮੁੱਲ ਲੈ ਕੇ ਦੇਣਾ ਤਾਂ ਕਿ ਇਹ ਦੁਬਾਰਾ ਆਪਣਾ ਕੰਮ ਸ਼ੁਰੂ ਕਰ ਲਵੇ।
ਹੂੰ ਬਿਲਕੁਲ। ਡੇਵਿਡ ਸਾਹਿਬ ਸੀਗੇ, ਸੁਖਮਣੀ ਸਾਹਿਬ ਸੀ, ਵਕੀਲ ਨੇ ਇਹ, ਜੈਨੂਇਨ ਵਕੀਲ। ਇਸ ਕਰਕੇ ਇਹਨਾਂ ਨੂੰ ਕਿਹਾ ਜਾ ਸਕਦਾ ਕਿ ਵਕੀਲਾਂ ਨੇ ਇੱਕ ਫੇਕ ਵਕੀਲ ਦੀ ਜਿਹੜੀ ਹੈ ਡਿਗਰੀ ਜਿਹੜੀ ਜਾਲੀ ਸਾਬਿਤ ਕਰਾਤੀ। Thanks ਇਹਨਾਂ ਨੇ ਕੀਤਾ ਵਾ ਅ, ਜੋ ਚੋਣ ਜਾਬਤਾ ਲੱਗੀ ਹੈ ਉਹਨਾਂ ਦੇ ਕਮਿਸ਼ਨਰ ਸਾਹਿਬ ਦਾ thanks ਕੀਤਾ ਹੈ ਕਿ ਉਹਨਾਂ ਨੇ ਜਿਹੜੀ ਇਸ ਕੇਸ ਵਿੱਚ ਮਦਦ ਕੀਤੀ। ਕੇਸ ਰਜਿਸਟਰਡ ਹੋ ਚੁੱਕਾ ਵਾ, ਲੇਕਿਨ ਇਹਨਾਂ ਨੇ ਸਾਫ਼ ਗੱਲ ਕੀਤੀ ਹੈ ਜੋ ਇਹਨਾਂ ਦੇ ਉੱਤੇ ਦਾਗ ਲੱਗੇ ਸੀ ਕਿ ਇਹਨਾਂ ਨੇ ਆਪਣੀ ਡਿਗਰੀਆਂ ਜਿਹੜੀਆਂ ਦਸ ਦਸ ਲੱਖ 'ਚ ਬਣਾਈਆਂ। ਡੇਵਿਲ ਸਾਹਿਬ ਦੇ ਘਰੇ ਇੱਕ ਬੰਦੇ ਹੈਗੇ ਨੇ, ਉਹ ਜਾਲੀ ਡਿਗਰੀਆਂ ਬਣਾਉਂਦੇ ਨੇ, ਲੇਕਿਨ ਉਹ ਵੀ ਪ੍ਰੂਫ ਸਾਹਮਣੇ ਆ ਗਿਆ। ਲੇਕਿਨ ਇਹਦੇ 'ਚ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਕਿ ਕੋਰਟ ਦੇ ਵਿੱਚ ਕਿੰਨੇ ਵਕੀਲ ਜਿਹੜੇ ਹੈਗੇ ਨੇ ਜਾਲੀ ਹੈ, ਜਿਨ੍ਹਾਂ ਦੀ ਇੱਕ ਪਿੱਛੇ ਲਿਸਟ ਵੀ ਸਾਹਮਣੇ ਆਈ ਸੀ, ਲੇਕਿਨ ਇਹਨਾਂ ਨੇ ਖੁਲਾਸਾ ਕੀਤਾ। ਲੇਕਿਨ ਖੁਲਾਸੇ ਤੋਂ ਬਾਅਦ ਜਿਹੜਾ ਕੇਸ ਰਜਿਸਟਰਡ ਹੋਇਆ, ਉਹਦੇ ਵਿੱਚ ਦੇਖਦੇ ਹਾਂ ਹੁਣ ਹੋਰ ਕਿੰਨੇ ਕੁ ਵਕੀਲ ਜਿਹੜੇ ਜਾਲੀ ਜਿਹੜੇ ਹੈਗੇ ਨੇ ਉਹ ਸਾਹਮਣੇ ਆ ਸਕਦੇ ਨੇ, ਕਿ ਉਹਨਾਂ ਦਾ ਵੀ ਖੁਲਾਸਾ ਹੋਊਗਾ ਡੇਵਿਲ ਸਾਹਿਬ?
ਜਦ ਤੱਕ ਸੀ ਬੀ ਆਈ ਦੀ ਇਨਕੁਆਇਰੀ ਨਹੀਂ ਲੱਗਦੀ, ਇਹ 'ਚ ਕੁਛ ਨਹੀਂ ਨਿਕਲਣਾ।
ਹੂੰ
ਇਹਦੇ ਵਿੱਚ ਸੀ ਬੀ ਆਈ ਦੀ ਇਨਕੁਆਇਰੀ ਮੈਂ ਮੰਗ ਰਿਹਾ ਮਾਨਯੋਗ ਹਾਈ ਕੋਰਟ ਤੋਂ।
ਹੂੰ
ਜੇ ਸੀ ਬੀ ਆਈ ਦੀ ਇਨਕੁਆਇਰੀ ਹੋ ਜੇ, ਇਕੱਲਾ Ludhiana ਹੀ ਨਹੀਂ, ਪੂਰੇ ਪੰਜਾਬ ਦੇ ਵਿੱਚੋਂ ਹਜ਼ਾਰਾਂ ਜਾਅਲੀ ਐਡਵੋਕੇਟ ਨਿਕਲਣਗੇ।
ਨਾਮ ਕੀ ਜਿਸ ਸ਼ਖਸ ਦੇ ਉੱਤੇ ਜਾਲੀ ਡਿਗਰੀ ਦਾ ਪਰਚਾ ਦਰਜ ਹੋਇਆ?
ਪਰਮਿੰਦਰ ਸਿੰਘ ਸੰਧੂ ਜੀ, ਸਾਰੇ ਜਾਣਦੇ ਆ ਜੀ।
ਕਿੱਥੇ ਦਾ ਰਹਿਣ ਵਾਲਾ ਹੈ?
ਇਹ ਟਿੱਬਾ ਰੋਡ ਦਾ ਰਹਿਣ ਵਾਲਾ ਜੀ, ਗੋਪਾਲ ਨਗਰ ਦਾ, ਔਰ ਆਮ ਆਦਮੀ ਪਾਰਟੀ ਦਾ Youth ਦਾ ਪ੍ਰੈਜ਼ੀਡੈਂਟ ਹੈ। ਸਾਰੇ ਸ਼ਹਿਰ ਦੇ ਵਿੱਚ ਵੱਡੇ ਵੱਡੇ ਹੋਰਡਿੰਗਸ ਲੱਗੇ ਹੁੰਦੇ ਨੇ ਤੇ ਬਹੁਤ ਸਾਰੇ ਐਮ ਐਲ ਏ ਜਿਹੜੇ ਨੇ ਉਹ ਬੜਾ ਪਿਆਰ ਕਰਦੇ ਨੇ ਇਹਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਨੇ। ਔਰ ਅੱਜ ਵੀ ਉਹ ਜਾ ਕੇ ਥਾਣੇ ਵਿੱਚ ਗਾਲੀ ਗਲੋਚ ਵੀ ਕਰ ਰਹੇ ਨੇ ਵੀ ਤੁਸੀਂ ਪਰਚਾ ਰਜਿਸਟਰਡ ਕਿਵੇਂ ਕਰਤਾ ਸਾਡੇ ਬੰਦੇ ਦੇ ਉੱਤੇ। ਔਰ ਮੈਂ ਮਾਣਯੋਗ ਸੀ ਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਕਿਰਪਾ ਹੋਣੀ ਕਰ ਦਿਓ, ਹੋਣੀ ਕਿਰਪਾ ਕਰ ਦਿਓ। ਤੁਹਾਨੂੰ ਮੈਂ ਦੋ ਹਜ਼ਾਰ ਇੱਕੀ 'ਚ ਲੈਟਰਾਂ ਲਿਖਤੀਆਂ ਸੀ ਸੀ ਐਮ ਸਾਹਿਬ, ਕੇਜਰੀਵਾਲ ਸਾਹਿਬ ਨੂੰ ਦੋ ਹਜ਼ਾਰ ਇੱਕੀ 'ਚ ਲਿਖ ਲੈਟਰਾਂ ਲਿਖਤੀਆਂ ਸੀ ਮੈਂ ਕਿ ਇਹ ਬੰਦਾ ਜਾਅਲੀ ਹੈ, ਇਹਨੂੰ ਪਾਰਟੀ ਵਿੱਚ ਨਾ ਲਵੋ। ਫਿਰ ਪਾਰਟੀ 'ਚ ਲੈ ਲਿਆ, ਫਿਰ ਉਹਨੂੰ ਅਹੁਦੇਦਾਰੀਆਂ ਦੇਤੀਆਂ। ਹੈਂ, ਤੁਸੀਂ ਜਲ ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਬਦਲਾਅ ਦੀ ਰਾਜਨੀਤੀ ਕਰ ਰਹੇ ਹੋ? ਨਹੀਂ ਕਰ ਰਹੇ, ਬਿਲਕੁਲ ਵੀ ਬਦਲਾਅ ਦੀ ਰਾਜਨੀਤੀ ਨਹੀਂ ਹੈਗੀ। ਜੇ ਤੁਸੀਂ ਇਹੋ ਜਿਹੇ ਜਾਅਲੀ ਬੰਦਿਆਂ ਨੂੰ ਜਿਹੜੇ ਆਮ ਪਬਲਿਕ ਨੂੰ ਠੱਗਣ ਦੇ ਲਈ ਐਡਵੋਕੇਟ ਬਣਦੇ ਨੇ ਔਰ ਆਪਣੇ ਆਪ ਨੂੰ ਐਡਵੋਕੇਟ ਦਿਖਾਉਂਦੇ ਨੇ ਔਰ ਫਿਰ ਲੋਕਾਂ ਤੋਂ ਪੈਸੇ ਠੱਗਦੇ ਨੇ ਔਰ ਤਹਿਸੀਲਦਾਰਾਂ ਨੂੰ ਬਲੈਕਮੇਲ ਕਰਦੇ ਨੇ, ਉਹ ਬੰਦਿਆਂ ਦੇ ਖਿਲਾਫ ਜੇ ਤੁਸੀਂ ਕਾਰਵਾਈ ਨਹੀਂ ਕਰ ਸਕਦੇ ਤਾਂ ਫਿਰ ਕਾਹਦਾ ਬਦਲਾਅ ਹੈ? ਫਿਰ ਤਾਂ ਕੋਈ ਬਦਲਾਅ ਨਹੀਂ ਹੈਗਾ। ਇਹੋ ਜਿਹੇ ਬਦਲਾਅ ਸਾਨੂੰ ਨਹੀਂ ਚਾਹੀਦਾ ਸੀ। ਔਰ ਪ੍ਰਸ਼ਾਸਨ ਤੋਂ ਜਿਹੜਾ ਸਾਡੀ ਮੰਗ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਇਸ ਤੋਂ ਪਹਿਲਾਂ ਕਿ ਕਿਸੇ ਪਾਸੇ ਭੱਜ ਜਾਵੇ। ਗ੍ਰਿਫਤਾਰ ਕਰਕੇ ਹੀ ਇਹਨੂੰ ਪਤਾ ਲੱਗ ਸਕਦਾ ਕਿ ਇਹਨੇ ਇਹ ਜਾਅਲੀ ਫੇਕ ਜਿਹੜਾ ਸਰਟੀਫਿਕੇਟ ਹੈ ਉਹ ਕਿਵੇਂ ਬਣਾਇਆ, ਕਿਵੇਂ ਬਣਾ ਕੇ ਇਹਨੇ ਜਾਅਲੀ ਲਾਅ ਦੀ ਡਿਗਰੀ ਬਣਾਈ, ਕਿਵੇਂ ਇਹਨੇ ਜਾਅਲੀ ਲਾਇਸੈਂਸ ਬਣਾਇਆ ਬਾਰ ਕੌਂਸਲ ਦਾ, ਔਰ ਕਿਵੇਂ ਇਹ ਇੱਥੋਂ ਬਾਰ ਐਸੋਸੀਏਸ਼ਨ ਦਾ ਮੈਂਬਰ ਬਣਿਆ। ਇਹ ਸਾਰੀਆਂ ਗੱਲਾਂ।
ਐਂਟੀਸਿਪੇਟਰੀ ਬੇਲ ਵੀ ਹੋ ਸਕਦੀ ਹੈ।
ਬੇਲ ਦੇਖੋ ਜੀ, ਜੱਜ ਜੱਜ ਸਾਹਿਬਾਨ ਦੀ ਮਰਜ਼ੀ ਹੈ ਜੀ। ਜੇ ਉਹ ਚਾਹੁੰਦੇ ਨੇ ਕਿ ਇਹੋ ਜਿਹੇ ਜਾਅਲੀ ਬੰਦਿਆਂ ਨੂੰ ਬਾਹਰ ਛੱਡਤਾ ਜਾਵੇ ਤਾਂ ਛੱਡ ਦੇਣ ਜੀ, ਅਸੀਂ ਕੀ ਕਰ ਸਕਦੇ? ਅਸੀਂ ਤਾਂ ਲੜਾਈ ਹੈ, ਲੜ ਰਹੇ ਹਾਂ, ਅੱਗੇ ਵੀ ਲੜਾਂਗੇ।
ਸੀਬੀਆਈ ਤੋਂ ਮੰਗ ਕੀਤੀ ਹੈ ਡੇਵਿਲ ਸਾਹਿਬ ਨੇ ਕਿ ਸੀਬੀਆਈ ਦੀ ਮੰਗ, ਸੀਬੀਆਈ ਇੱਥੇ ਕਾਰਵਾਈ ਕਰੇ। ਸੀਬੀਆਈ ਜਦੋਂ ਕਾਰਵਾਈ ਕਰੇਗੀ ਤਾਂ ਕਈ ਖੁਲਾਸੇ ਜਿਹੜੇ ਹੋ ਸਕਦੇ ਨੇ। ਲੇਕਿਨ ਹੁਣ ਤੁਹਾਨੂੰ ਦੱਸ ਦਈਏ ਕਿ ਕੇਸ ਰਜਿਸਟਰ ਹੋ ਚੁੱਕਾ ਵਾ ਥਾਣਾ ਡਿਵੀਜ਼ਨ ਨੰਬਰ ਪੰਜ ਦੇ ਵਿੱਚ, ਲੇਕਿਨ ਸੱਚ ਜਿਹੜਾ ਸੁਖਮਣੀ ਦੇ ਕਹਿਣ ਦੇ ਮੁਤਾਬਿਕ ਸੱਚ ਦੇਰ ਬਾਅਦ ਆਇਆ, ਤਿੰਨ ਸਾਲ ਸਟਰਗਲ ਕਰਨਾ ਪੈ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਸੱਚ ਸਾਹਮਣੇ ਆਇਆ ਤੇ ਪਰਚਾ ਦਰਜ ਹੋਇਆ ਤੇ ਜਾਲੀ ਵਕੀਲ ਦਾ ਜਿਹੜਾ ਇੱਕ ਟੈਗ ਸੱਚ ਸਾਬਿਤ ਹੋ ਗਿਆ ਡੇਵਿਲ ਸਾਹਿਬ ਦੇ ਕਹਿਣ ਦੇ ਮੁਤਾਬਿਕ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana.